ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲਾਲੜੂ ਮੰਡੀ ਦੇ ਵਿੱਚ ਆਏ ਹਾਂ ਕਿਸਾਨ ਤੇ ਆੜ੍ਹਤੀਆਂ ਨਾਲ ਗੱਲ ਕਰਨ ਵਾਸਤੇ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਆੜ੍ਹਤੀਆਂ ਦੀ ਗੱਲ ਕੀਤੀ ਹੈ, ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਮਜ਼ਦੂਰਾਂ ਦੀ ਗੱਲ ਕੀਤੀ ਹੈ ਔਰ ਕਿਸਾਨਾਂ ਦੀ ਗੱਲ ਕੀਤੀ। ਕਿਸਾਨ ਦੇ ਲਈ ਜਿਹੜਾ ਮੈਨੀਫੈਸਟੋ ਆਇਆ ਹੈ, ਕਾਂਗਰਸ ਪਾਰਟੀ ਲੈ ਕੇ ਆਇਆ, ਉਹਦੇ ਉੱਤੇ ਚਰਚਾ ਕਰਾਂਗੇ ਔਰ ਕਿਸ ਪ੍ਰਕਾਰ ਦੀਆਂ ਤਕਲੀਫਾਂ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਤੇ ਮਜ਼ਦੂਰਾਂ ਨੂੰ ਹੈ ਔਰ ਕਿਸ ਪ੍ਰਕਾਰ ਦੇ ਕਾਂਗਰਸ ਪਾਰਟੀ ਨੇ ਜਦੋਂ ਸਰਕਾਰਾਂ ਹੁੰਦੀਆਂ ਸੀ ਜੋ ਜੋ ਕੰਮ ਕੀਤੇ ਸਨ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਔਰ ਆੜ੍ਹਤੀਆਂ ਦੇ ਪ੍ਰਤੀ, ਉਹਦੇ ਤੇ ਗੱਲ ਕਰਨ ਵਾਸਤੇ, ਚਰਚਾ ਕਰਨ ਵਾਸਤੇ ਔਰ ਜਿਹੜਾ ਸਾਡਾ ਨਵਾਂ ਜਿਹੜਾ ਨਿਆਂ ਪੱਤਰ ਹੈ, ਉਹਦੇ ਤੇ ਵੀ ਚਰਚਾ ਕਰਾਂਗੇ ਕਿ ਕਿਸ ਤਰੀਕੇ ਦਾ ਨਾਲ ਉਹਨੂੰ ਅਸੀਂ ਲਾਗੂ ਕਰਾਂਗੇ ਔਰ ਉਹ ਕਿਸਾਨਾਂ ਤੇ ਮਜ਼ਦੂਰਾਂ ਤੇ ਆੜ੍ਹਤੀਆਂ ਵਾਸਤੇ ਕਿਵੇਂ ਫਾਇਦੇਮੰਦ ਹੋਊਗਾ। ਦੇਖਦੇ ਹਾਂ ਹੁਣ ਕਿਸਾਨਾਂ ਨਾਲ, ਆੜ੍ਹਤੀਆਂ ਨਾਲ ਗੱਲ ਕਰਕੇ ਔਰ ਮਜ਼ਦੂਰਾਂ ਨਾਲ ਗੱਲ ਕਰਕੇ ਕਿ ਕਿਵੇਂ ਉਹਨਾਂ ਨੂੰ ਸਾਡਾ ਜਿਹੜਾ ਨਿਆਂ ਪੱਤਰ ਹੈ ਕਿਵੇਂ ਸਹੂਲਤਾਂ ਦੇਗਾ ਔਰ ਜਿਹੜੀਆਂ ਅੱਜ ਦੀਆਂ ਸਰਕਾਰਾਂ ਹੈ, 10 ਸਾਲਾਂ ਤੋਂ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੇ ਕਿਸ ਪ੍ਰਕਾਰ ਦਾ ਕੀ ਕੀ ਉਹਨਾਂ ਨਾਲ ਅਨਿਆਏ ਕੀਤਾ ਤੇ ਧੱਕਾ ਕੀਤਾ, ਉਹਦੇ ਤੇ ਤਮਾਮ ਚਰਚਾ ਰਹੇਗੀ ਅੱਜ ਇਸ।
ਉਹ ਜੇ ਉਹ ਰਹਿ ਉਦੋਂ ਉਹ ਬੀਬੀ ਰੂਸਾ ਸੀ ਕਿ ਉਹ ਚੀਕੂ ਵੀ ਖਾਂਦੀ ਸੀ, ਨਾਲ ਇਹ ਉੱਥੇ ਖਰਬੂਜੇ ਵੀ ਭੇਜ ਦਿੰਦੇ।